ਗੁਰਜੀਤ ਕਿਹਦਾ ਨਾਮ ਆ ਮਾਤਾ? ਆ ਜਾਓ ਮਾਤਾ ਦੇਖੀਏ। ਗੁਰਜੀਤ ਮਾਤਾ ਘਰਦਿਆਂ ਦਾ ਨਾਮ ਆ। ਚੱਲੀ ਬਾਬਾ ਓਏ।
ਇੱਧਰ ਵੀ ਨਾ ਭੇਜਿਆ ਕਰੋ, ਉਹਨਾਂ ਵੀ ਨਾ ਭੇਜਿਆ ਕਰੋ।
ਉਹ ਤੇਰਾ ਮੱਲਿਆ ਦੁਬਾਰਾ ਪਾ ਦੇ ਖੈਰ ਮੰਗਤੀ ਨੂੰ, ਤੇਰਾ ਮੱਲਿਆ ਦੁਬਾਰਾ ਪਾ ਦੇ ਖੈਰ ਮੰਗਤੀ, ਤੇਰਾ ਮੱਲਿਆ ਦੁਬਾਰਾ ਪਾ ਦੇ ਖੈਰ ਮੰਗਤੀ ਨੂੰ, ਤੇਰਾ ਮੱਲਿਆ ਦੁਬਾਰਾ ਪਾ ਦੇ ਖੈਰ ਮੰਗਤੀ, ਮੇਰੇ ਸਾਹਿਬ ਗੁਲਾਮੀ ਪਾ ਦੇ ਖੈਰ ਮੰਗਤੀ ਨੂੰ, ਮੇਰੇ
ਓਏ। ਗੁਰਜੀਤ ਮਾਤਾ ਘਰਦਿਆਂ ਦਾ ਨਾਮ ਆ। ਛੁੱਟੀ ਕਰ ਲੈ ਫਕਰਾ, ਛੁੱਟੀ ਕਰਾ ਦੋ ਸਿੱਖ,
ਛੁੱਟੀ ਕਰਾ ਦੇ ਬਾਈ,
ਛੁੱਟੀ ਕਰਾ ਦੇ। ਲਾਈਨ 'ਚ ਨਾ ਖੜੋ ਭਾਈ।
ਬਾਈ ਰਸਤਾ ਕਰਾ ਦਿਓ ਬਾਈ ਬਣ ਕੇ ਯਾਰ ਕਲੀਅਰ।
ਗੁਰਜੀਤ ਘਰਦਿਆਂ ਦਾ ਨਾਮ ਮਾਤਾ, ਘਰ ਉੱਪਰ ਦੀ ਪੁੱਛਣਾ ਹੈ ਮਾਤਾ। ਚੱਲੀ ਬਾਬਾ ਦੇਖੀਏ ਕੀ ਹੋ ਗਿਆ। ਮਾਤਾ ਢਿੱਲਾ ਕੌਣ ਰਹਿੰਦਾ ਹੈ ਮਾਤਾ? ਤੁਹਾਡੇ ਘਰ ਦੇ ਰਹਿੰਦੇ ਨੇ ਮਾਤਾ। ਇੱਕ ਦੋ ਤਿੰਨ, ਇੱਕ ਦੋ ਤਿੰਨ। ਐਂ ਦੱਸ ਮ- ਮਾਤਾ, ਤੁਹਾਡੇ ਮੱਟ ਨੂੰ ਕੌਣ ਮੰਨਦਾ ਹੈ? ਹੈ ਮਾਤਾ, ਤੁਸੀਂ ਮੱਟ ਨੂੰ ਮੰਨਦੇ ਹੋ? ਇੱਕ ਦੋ ਤਿੰਨ ਚਾਰ। ਮਾਤਾ ਮੱਟ ਤੇ ਕੋਈ ਸੁੱਖਣਾ ਸੁੱਖੀ ਦੀ
ਬਾਬਾ ਜੀ ਚਾਰ ਦੀਵਾਰੀ ਸੁੱਕੀ ਹੋਈ ਆ ਉਹਦੇ।
ਹੈ ਮਾਤਾ?
ਸੁੱਕੀ ਹੋਈ ਆ ਚਾਰ ਦੀਵਾਰੀ।
ਹੈ ਮਾਤਾ, ਚਾਰ ਦੀਵਾਰੀ ਸੁੱਖੀ ਆ ਵੀ ਤੇਰੇ ਆਲੇ ਦਾਲੇ ਚਾਰ ਦੀਵਾਰੀ ਕਰ ਦਾਂਗੇ ਬਾਬਾ।
ਸੁੱਕੀ ਹੋਈ ਆ ਬਾਬਾ ਜੀ।
ਬਾਹਰਲੇ ਦੇਸ਼ ਚ ਕੌਣ ਵਗ ਗਿਆ ਮਾਤਾ? ਪੁਰਤਗਾਲ ਕੌਣ ਆ ਮਾਤਾ? ਲੱਤ ਕਿਹਦੀ ਟੁੱਟ ਗਈ? ਰਾੜ ਕਿਹਦੇ ਪੈ ਗਿਆ? ਦੋ ਨਟ ਢਿੱਲੇ ਕਿਹਦੇ ਹੋ ਗਏ? ਹੈ ਜੇ ਕਿਰਪਾ ਹੀ ਹੋ ਜੇ, ਠੀਕ ਹੈ ਹੋ ਜੇ ਮਾਤਾ, ਚਾਰ ਦੀਵਾਰੀ ਕਰ ਦੋਗੇ ਮਾਤਾ? ਕਹਿ ਬਾਬੇ ਚਾਰ ਦੀਵਾਰੀ ਕਰ ਦਾਂਗੇ। ਦੋ ਸੋਨੇ ਦੀਆਂ ਚੀਜ਼ਾਂ ਵੀ ਭੱਜ ਗਈਆਂ ਮਾਤਾ। ਚੱਲ ਬਾਬਾ ਓਏ।
ਸੁਣ ਪੀਰਾਂ ਦਿਆ ਪੀਰਾ ਵੇ, ਮੈਂ ਆਖ ਸੁਣਾਵਾਂ ਕਿਹਨੂੰ ਸੋਹਣਿਆ ਪੀਰਾ।
ਅੰਕਲ ਬੋਲ ਮਾਤਾ, ਕਿੰਨੇ ਦਿਨਾਂ ਨੂੰ ਕਰਾਏਂਗੀ? ਕਿੰਨੇ ਦਿਨਾਂ ਨੂੰ ਕਰਾਏਂਗੀ ਮਾਤਾ ਇੱਥੇ? ਐਸੇ ਮਹੀਨੇ ਚ ਕਰਾ ਦੂੰਗਾ ਮਾਤਾ। ਚੱਲ ਬੱਕਰਾ ਓਏ।
ਜੇ ਮੇਰੇ ਵਿੱਚ ਐਬ ਨਾ ਹੁੰਦੇ, ਤੂੰ ਬਖਸ਼ੇਂਦਾ ਕਿਹਨੂੰ ਸੋਹਣਿਆ ਪੀਰਾ।
ਬਾਜ ਓਏ, ਬਾਚਨ ਕਰਕੇ ਜਾ ਮਾਤਾ ਵੀ ਮੈਂ ਇਸੇ ਮਹੀਨੇ ਚ ਕਰਾ ਦੂੰ ਬਾਬੇ। ਕਹਿ ਅੱਖਾਂ ਮੀਚ ਕੇ ਕਹਿ ਬਾਬੇ ਮੱਟ ਵਾਲੇ ਸਾਡੇ ਤੇ ਕਰ ਕਿਰਪਾ, ਮੇਰੇ ਘਰ ਵਾਲੇ ਨੂੰ ਠੀਕ ਕਰ, ਨਟ ਢਿੱਲੇ ਤਾਂ ਨਹੀਂ ਹੋ ਗਏ ਮਾਤਾ?
ਫ੍ਰੈਕਚਰ ਹੋ ਗਿਆ ਕਹਿੰਦੇ।
ਹੋ ਗਿਆ ਮਾਤਾ। ਐਂ ਦੱਸ ਮਾਤਾ, ਐਂ ਤਾਂ ਨਹੀਂ ਕਹਿੰਦੇ ਡਾਕਟਰ ਕਹਿੰਦੇ ਹੱਡ ਗਲ ਗਏ? ਗਠੀਏ ਦੀ ਪ੍ਰੋਬਲਮ ਕਿਹਨੂੰ ਆ ਗਈ ਸੀ? ਇੱਕ ਦੋ ਤਿੰਨ। ਕਰਨਾਲ ਕੰਨੀ ਆਪਰੇਸ਼ਨ ਕਰਾ ਕੇ ਕੌਣ ਲਿਆ? ਤੁਸੀਂ ਲੈ ਮਾਤਾ। ਚੱਲ ਬਾਬਾ ਓਏ।
ਭੱਜ ਓਏ ਮਾਤਾ, ਜੇ ਨਾ ਫਰਕ ਹੋਇਆ ਤਾਂ ਫਕੀਰ ਨਾ ਆਖੀ, ਜੇ ਫਰਕ ਪੈ ਗਿਆ ਫਿਰ ਕਹਿਦੀ ਵੀ ਫਕੀਰ ਹੈਗਾ ਮਾਤਾ।
ਬਾਬਾ ਜੀ ਤੁਰਦਾ ਕਰ ਦੋ, ਐਸੇ ਮਹੀਨੇ ਜਨਮਾਸ਼ਟਮੀ ਉੱਚਾ ਕਰਿਆ ਕੇ।
ਮਾਤਾ ਇਹ ਤਾਂ ਐ ਲੈ ਲੈਂਦੇ ਨੇ, ਕਹਿੰਦਾ ਭੱਜ ਓਏ ਇੱਕ ਦੋ ਤਿੰਨ, ਜਿੱਧਰ ਤੁਹਾਡਾ ਮੱਟ ਲੱਗਿਆ ਹੋਇਆ ਉਧਰੇ ਤਾਂ ਨਹੀਂ ਮਾਤਾ ਮੋਟਰਸਾਈਕਲ ਵਾਲਾ ਸੱਟ ਮਾਰ ਗਿਆ?
ਇਹਦਾ ਕਲਾਰਾ ਕਿੰਨੀ ਮਾਰਿਆ।
ਰੌਲਾ ਨਾ ਪਾਓ ਭਾਈ,
ਜਿੱਧਰ ਕੋਈ ਤੁਹਾਡਾ ਮੱਟ ਦੀ ਕੋਈ ਉਧਰ ਸੱਟ ਤਾਂ ਨਹੀਂ ਮਾਰ ਗਿਆ? ਬੱਲਮਗੜ੍ਹ ਦਾ ਬੰਦਾ ਤਾਂ ਨਹੀਂ ਕੋਈ ਸੱਟ ਮਾਰ ਗਿਆ? ਹੈ ਮਾਤਾ, ਟੇਕ ਮੱਥਾ ਮਾਤਾ ਫਿਰ। ਚੱਲ ਬਾਬਾ ਓਏ।
ਤੇਰਾ ਮੱਲਿਆ ਦੁਬਾਰਾ ਪਾ ਦੇ ਖੈਰ ਮੰਗਤੀ ਨੂੰ ਤੇਰਾ।
ਪਹਿਲੀ ਗੱਲ ਆ ਕਣ ਪਏ ਹੋਣਾ, ਘਰੋਂ ਪੈਸੇ ਨਿਕਲ ਗਏ ਹੋਣਾ। ਪਹਿਲੀ ਗੱਲ ਆ ਕਣ ਪਏ ਹੋਣਾ।
ਕੋਈ ਗੱਲ ਨਹੀਂ, ਥੋੜਾ ਬੋਲ।
ਜੇ ਫਕਰਾ ਐ ਧੱਕੇ ਨਾਲ ਦਾ ਫਕਰਾ ਪੁੱਛਾ, ਜੇ ਤੂੰ ਅੜੀ ਕਰਕੇ ਕਰਦਾ ਨਾ ਫਿਰ ਉਹ ਨਹੀਂ ਹੁੰਦਾ ਫਕਰਾ। ਬਾਬਾ ਦਾ ਆਟੋਮੈਟਿਕ ਲਾ ਲੈਂਦਾ, ਬਾਬਾ ਇਹਦੇ ਵਿੱਚ ਵੜਿਆ ਹੋਇਆ ਫਕਰਾ। ਛੋਟੇ ਚੌਂਕੀ ਕੌਣ ਲਾਉਂਦਾ ਤੀ? ਫਿਰ ਫਕਰਾ ਬਹਿ ਜਾ, ਇਹ ਆਪੇ ਖੇਡੂਗਾ, ਬਹਿ ਜਾ। ਧੱਕੇ ਨਾਲ ਤਾਂ ਫਿਰ ਪਿੱਛੇ ਵਗ ਜਾਏਗਾ। ਬਹਿ ਜਾ ਫਿਰ, ਬਹਿ ਜਾ। ਗੁੱਗੇ ਜਾਂ ਹਰਪੀਰ ਦੀ ਚੌਂਕੀ ਕੌਣ ਲਾਉਂਦਾ ਤੀ?
ਲਾਇਆ ਉਹ ਨਹੀਂ
ਛੋਟੇ ਗੁੱਗੇ ਦੀ ਸੇਵਾ ਕੌਣ ਕਰਦਾ ਤੀ?
ਕਰੀ ਆਈ।
ਹੈਂ? ਫਿਰ ਤੂੰ ਕਹਿੰਦਾ ਸਹੁਰੇ ਪਰਿਵਾਰ ਚ ਕੌਣ ਆ ਗਿਆ?
ਸਹੁਰੇ ਪਰਿਵਾਰ 'ਚ ਤਾਂ ਜੀ ਮੇਰਾ ਪਿਛੋਕੜ ਤਾਂ ਦੇਖ ਲਓ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ।
ਕੌਣ ਆ ਗਿਆ ਫਕਰਾ?
ਇਹ ਵੀ ਪੇਕੇ ਹੀ ਨੇ ਮੇਰੇ।
ਹੈ ਫਕਰਾ, ਤੂੰ ਵੀ ਤਾਂ ਸਹੁਰਿਆਂ 'ਚ ਹੋਇਆ ਫਰਾ। ਟੇਕ ਮੱਥਾ ਫਰਾ, ਕਿਰਪਾ ਕਰਾਵਾਂਗੇ। ਚੱਲੀ ਬਾਬਾ। ਅਕਲਾ ਅਕਲਾ। ਪਹਿਲੀ ਗੇਲਾਂ ਦੇ ਕੰਨ ਹੋਣਾ, ਪੈਸੇ ਨਿਕਲ ਜਾਂਦੇ ਹੋਣ, ਪੁੱਛਣ ਵਾਸਤੇ ਹੋਣਾ। ਪਹਿਲਾ ਕੰਨ ਪਹਿਲੀ ਗੇਲਾਂ ਦੇ ਹੋਣ, ਪੈਸੇ ਘਰੋਂ ਨਿਕਲ ਜਾਂਦੇ ਹੋਣ, ਪੁੱਛਣ ਵਾਸਤੇ ਹੋਣਾ। ਪਹਿਲੀ ਗੇਲਾਂ ਦੇ ਕੰਨ ਹੋਣ, ਘਰੋਂ ਪੈਸੇ ਨਿਕਲ ਜਾਂਦੇ ਹੋਣ, ਪੁੱਛਣ ਵਾਸਤੇ ਹੋਣਾ। ਸਾਈਡ ਤੇ ਬਿਠਾ ਲਾ, ਦੇਖੀ ਫਿਰ ਫੁੱਲ ਵਾਂਗੂ ਕਿਵੇਂ ਹੌਲੀ ਹੋ ਕੇ ਜਾਂਦੀ ਆ ਫਕਰਾ ਕੰਨਿਆ। ਪੈਸੇ ਨਿਕਲ ਜਾਂਦੇ ਹੋਣ, ਪੁੱਛਣ ਵਾਸਤੇ ਹੋਣਾ। ਕਿੱਥੋਂ ਆਇਆ ਫਕਰਾ? ਹੈ ਫਕਰਾ ਪੂਰੇ ਕੁੱਬੇ ਤੋਂ ਆਇਆ ਫਕਰਾ, ਪੈਸੇ ਨਿਕਲ ਜਾਂਦੇ ਨੇ। ਚੱਲੀ ਫਕਰਾ, ਕੀ ਹੋ ਗਿਆ?
ਜੇ ਬਾਬਾ ਮੇਰੇ ਦੁੱਖਾਂ ਤੇ ਰਾਜੀ, ਸੁੱਖ ਨੂੰ ਚੁੱਲ੍ਹੇ ਜਾਵਾਂ ਮੈਂ ਸੋਹਣਿਆ ਪੀਰਾ, ਸੁੱਖ ਨੂੰ ਚੁੱਲ੍ਹੇ ਜਾਵਾਂ ਸੋਹਣਿਆ ਪੀਰਾ, ਸੁੱਖ ਨੂੰ
ਹਲੋ, ਇਧਰ ਨੂੰ ਕਰੋ।
ਪੂਰੇ ਗੁੱਬਿਆਂ ਤੋਂ ਆਇਆ ਫਕਰਾ, ਜੇ ਬੰਦੇ ਹੋ ਜਾਣ ਹੋਵੇ ਫਕਰਾ। ਇੱਕ ਦੋ ਤਿੰਨ, ਤਿੰਨ ਗਿੱਲਾ ਤਾਂ ਨਹੀਂ ਨਿਕਲ ਗਏ? ਨਿਕਲ ਗਏ।
ਯਾਰ ਇੱਧਰ ਮੂੰਹ ਕਰ ਲਓ ਤੁਸੀਂ, ਉੱਧਰ ਕਾਹਨੂੰ ਮੂੰਹ ਕਰਕੇ ਆ, ਉਧਰੋਂ ਕਹਿੰਦੇ ਨੀ ਸਾਨੂੰ, ਇੱਧਰ ਮੂੰਹ ਕਰਕੇ ਬੈਠੋ ਕੰਧ ਤੇ ਯਾਰ।
ਜੇ ਵਾਪਸ ਆ ਜਾਣ ਫਕਰਾ, ਤੁਹਾਡੇ ਝਟਕਾ ਕਿਹਨੂੰ ਪੈਂਦਾ ਹੁੰਦਾ ਸੀ ਫਕਰਾ?
ਆ ਤੂੰ ਇੱਧਰ ਕਰ ਬਈ ਮੂੰਹ
ਤੈਨੂੰ ਪੈਂਦਾ ਸੀ। ਪੀਰ ਦੀ ਲਾਲਾਂ ਵਾਲੇ ਪੀਰ ਦੀ ਸੇਵਾ ਕੌਣ ਕਰਦਾ ਸੀ?
ਯਾਰ, ਫਿਰ ਉਧਰੋਂ ਥੱਲੇ ਤਾਰਨਗੇ, ਫਾਇਦਾ ਕੀ ਹੈ?
ਤੂੰ ਹੀ ਕਰਦਾ। ਕਿਸੇ ਨੇ ਹਾਕ ਮਾਰੀ ਆ, ਕਹਿੰਦਾ ਹਾਕ ਮਾਰ ਮੜ ਜੀ, ਚੱਲ ਬਾਬਾ ਓਏ। ਜੇ ਕਿਰਪਾ ਹੀ ਹੋ ਜੇ, ਨੋਟ ਨਿਕਲਣੋਂ ਬੰਦ ਹੋ ਜਾਣ, ਹਾੜ ਚ ਰੋੜ ਦੇ ਦੇਗਾ? ਕਹਿ ਬਾਬੇ ਕਿਰਪਾ ਕਰਦੇ। ਆਏ ਥਹੀਆਂ ਦੰਦਾ ਦੀ ਤੈਨੂੰ ਵੀ ਚੱਕ ਓਏ ਕਿੰਨੀਆਂ ਲੈਣੀਆਂ ਨੇ। ਆਏ ਥੱਬੇ ਦਿੰਦਾ ਸੀ, ਕਹਿੰਦਾ ਚੱਕ ਲਾ ਓਏ ਕਿੰਨੇ ਲੈਣੇ ਨੇ। ਆਈ ਕਹਿੰਦਾ ਹੁੰਦਾ ਸੀ ਜਾਂ ਤੇਰੇ ਪੈਸੇ ਤੂੰ ਦੁੱਗਣੇ ਲਿਆ ਦੂਗਾ ਓਏ ਬੱਕਰਾ ਟੇਕ ਮੱਥਾ। ਚੱਲ ਬਾਬਾ। ਬਾਬੇ ਘਰ 'ਚ ਨੌ ਹੋਵੇ ਅਵਤਾਰ ਕਾਨ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਘਰ 'ਚ ਨੌ ਹੋਵੇ ਅਵਤਾਰ ਕਾਨ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਘਰ 'ਚ ਨੌ ਹੋਵੇ ਅਵਤਾਰ ਕਾਨ ਪਾਏ ਹੋਣਾ।
ਬਹਿ ਜਾ ਬਈ,
ਘਰ 'ਚ ਨੌ ਹੋਵੇ ਅਵਤਾਰ ਕਾਨ ਪਾਏ ਹੋਣਾ, ਪੁੱਛਣ ਵਾਸਤੇ ਹੋਣਾ।
ਆਜੋ ਬਈ ਆਜੋ, ਮਾੜਾ ਜਿਹਾ ਰਸਤਾ ਦੇ ਦਿਓ ਜੀ, ਇੱਥੇ ਹੀ ਖੜ ਜਾਓ,
ਅਵਤਾਰ ਕਿਹਦਾ ਨਾਮ ਆ ਮਾਤਾ?
ਪਿੱਛੇ ਹੋ।
ਹੈ ਮਾਤਾ ਕਿੱਥੋਂ ਆਇਆ ਮਾਤਾ? ਮਾਤਾ ਤੁਹਾਡੇ ਢਿੱਲਾ ਕੌਣ ਰਹਿੰਦਾ ਹੈ ਮਾਤਾ? ਤੁਹਾਡਾ ਬ੍ਰਦਰ ਰਹਿੰਦਾ। ਸੋ ਜਿਨ੍ਹਾਂ ਦੇ ਅਵਤਾਰ ਹੋਵੇ ਉਹਨਾਂ ਦੇ ਪਰਿਵਾਰ 'ਚ ਕੋਈ ਕੈਂਸਰ ਨਾਲ ਮਰ ਗਿਆ ਹੋਵੇ। ਬਾਕੀ ਬਹਿ ਜਾਓ, ਇਹ ਤਾਂ ਨਿਸ਼ਾਨੀ ਦਿੱਤੀ ਆ। ਅਵਤਾਰ ਹੋਵੇ ਉਹਨਾਂ ਦੇ ਕੈਂਸਰ ਨਾਲ ਮਰ ਗਿਆ ਹੋਵੇ। ਹੈ ਮਾਤਾ ਤੁਹਾਡੀ ਮਾਸੀ ਦੀ ਨੂੰਹ ਦੀ ਮਾਤਾ ਹੈ ਮਾਤਾ, ਕੁੜੀ ਦੀ ਮਾਤਾ, ਘਰ ਚਾਰ ਨੇ ਮਾਤਾ, ਚਾਰ ਹੈ ਮਾਤਾ। ਇਹਦੇ ਵਿੱਚ ਚਾਰ ਬੋਲਦੇ ਨੇ ਮਾਤਾ, ਪਰਦੇ ਦੀ ਵੀ ਗੱਲ ਹੁੰਦੀ ਆ। ਚੱਲੀ ਬਾਬਾ,
ਉਹ ਬੇਪਰਵਾਹ ਦੇ ਦਰ ਤੇ।
ਕੰਮ ਦੋ ਪੁੱਛਣਾ ਹੀ ਆ ਮਾਤਾ, ਜੇ ਕਿਰਪਾ ਹੋ ਜੇ ਬਣੇ ਜਾਵੇ ਮਾਤਾ। ਪਰਲੇ ਘਰ ਚ ਕੌਣ ਰਹਿਣ ਲੱਗ ਗਿਆ ਮਾਤਾ? ਜਿਹੜੀ ਚ ਤਿੰਨ ਕਮਰੇ ਬਣੇ ਹੋਏ ਤੇ ਤੁਹਾਡੇ ਘਰੇ ਮਾਇਆ ਦੱਸੀ ਦੀ ਨਿਕਲੀ ਨਹੀਂ ਮਾਤਾ।
ਹੈ ਮਾਤਾ? ਜੇ ਕਿਰਪਾ ਹੋ ਜੇ ਮਾਤਾ, ਦੋ ਕੰਮ ਪੁੱਛਣਾ ਆਈਆਂ, ਜੇ ਕਿਰਪਾ ਹੋ ਜੇ ਸੰਗਤ ਨੂੰ ਲੱਡੂ ਵੰਡ ਦੇਂਗੇ ਮਾਤਾ? ਮਾਤਾ ਦੱਸਾਂਗੇ ਕੁਛ ਮਰਜੀ ਪੁੱਛਾ। ਆ ਲੱਤ ਝਰਨ ਝਰਨ ਕਿਹਦੀ ਕਰਦੀ ਤੀ ਮਾਤਾ? ਹੈ ਮਾਤਾ, ਮੁੰਡੇ ਉੱਪਰ ਦੀ ਪੁੱਛਣਾ ਹੀ ਆ ਮਾਤਾ। ਜੇ ਉਹਦਾ ਕੰਮ ਬਣ ਜੇ, ਗੁੜ ਦੀ ਨਿਆਜ ਮੱਥਾ ਟੇਕ ਦੇਂਗੇ ਮਾਤਾ? ਟੇਕ ਮਾਤਾ ਮੱਥਾ ਜਾਂ ਬਣ ਜਾਊਗਾ। ਚੱਲੀ ਬਾਬਾ। ਬਾਜੇ।